ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਅੱਜ ਗੱਲ ਆਪਾਂ ਕਰਦੇ ਹਾਂ ਜੀ ਭਗਵੰਤ ਸਿੰਘ ਮਾਨ ਦੀਆਂ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਹਨ, ਜਿਨ੍ਹਾਂ ਦਾ ਜੋ ਕਿ ਬਹੁਤ ਕਾਫੀ ਵਿਵਾਦ ਛਿੜ ਰਿਹਾ। ਪਤਾ ਨਹੀਂ ਆਪਣੇ ਲੋਕ ਪੰਜਾਬੀ ਕਿੱਥੇ ਸੁੱਤੇ ਪਏ ਹਨ ਕਿ ਜਦੋਂ ਕਿ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਹਨਾਂ ਜਿੱਦਾਂ ਹੁਣ AI ਦੇ ਨਾਲ ਤੁਸੀਂ ਦੇਖਦੇ ਹੋ, ਜਿਵੇਂ ਕਿ ਹਰਿਮੰਦਰ ਸਾਹਿਬ, ਹੋਰ ਆਪਣੇ ਧਾਰਮਿਕ ਸਥਾਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਆ ਜਿਹੜੀਆਂ ਬਣਾ ਬਣਾ ਕੇ ਪਾਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ 'ਤੇ, ਉਹਨਾਂ ਬਾਰੇ ਤਾਂ ਕੋਈ ਕਾਰਵਾਈ ਨਹੀਂ ਕਰ ਰਿਹਾ ਅਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤਾਂ ਕਿ ਹੁਣ ਆਹ ਜਿਹੜੀ ਆਪਣੇ ਭਗਵੰਤ ਸਿੰਘ ਮਾਨ ਦੀ ਵੀਡੀਓ ਵਾਇਰਲ ਹੋਈ ਹੈ, ਉਸ ਦੇ ਜਿਹੜੇ ਦੋਸ਼ੀ ਆ ਉਹ ਵੀ ਪਤਾ ਲਗਾ ਲਿਆ ਵੀ ਕਿਵੇਂ 24 ਘੰਟਿਆਂ ਦੇ ਵਿੱਚ ਵਿੱਚ ਕਿਹਨੇ ਵੀਡੀਓ ਪਾਈ ਹੈ, ਕਿਸ ID ਤੋਂ ਪਾਈ ਗਈ ਹੈ। ਅੱਜ ਆਪਾਂ ਗੱਲ ਕਰਾਂਗੇ ਇਸ ਦੇ ਬਾਰੇ। ਇਸ ਲਈ ਆਪਾਂ ਨੂੰ ਜਾਗਰੂਕ ਹੋਣਾ ਜ਼ਰੂਰੀ ਹੈ ਕਿ ਜੋ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਹਨ, AI ਨਾਲ ਵੀਡੀਓ ਬਣਾ ਕੇ ਬਹੁਤ ਹੀ ਗਲਤ ਵੀਡੀਓ ਵਾਇਰਲ ਹੁੰਦੀਆਂ ਹਨ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ। ਇਹ ਆਪਦੇ ਮੁੱਦੇ ਹੁੰਦੇ ਆ ਜਿਹੜੇ ਮਿੰਟੋ ਮਿੰਟ ਹੀ ਸੁਲਝਾ ਲੈਂਦੇ ਆ। ਅੱਜ ਗੱਲ ਕਰਦੇ ਹਾਂ ਆਪਾਂ ਇਹ ਸਮਰਾ ਕੌਣ ਹੈ, ਜਗਮਨ ਸਮਰਾ, ਜਿਹਨੇ ਇਹ ਭਗਵੰਤ ਸਿੰਘ ਮਾਨ ਦੀ ਵੀਡੀਓ ਪਾਈ ਆ। ਇਹ ਉਹੀ ਜਗਮਨ ਸਿੰਘ ਦਾ ਖਾਸ ਹੈ, ਭਗਵੰਤ ਮਾਨ ਦਾ ਜਮਾਂ ਖਾਸਮ ਖਾਸ ਹੈ। ਜਦੋਂ ਵੀ ਭਗਵੰਤ ਮਾਨ ਨੇ 2014 ਦੇ ਵਿੱਚ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਹੈ, ਤਾਂ ਉਦੋਂ ਜਗਮਨ ਸਮਰੇ ਦੇ ਦਾਦੇ ਦੇ ਸਮਾਧ 'ਤੇ ਮੱਥਾ ਟੇਕ ਕੇ ਇਲੈਕਸ਼ਨਾਂ ਦੀ ਸ਼ੁਰੂਆਤ ਕੀਤੀ ਸੀਗੀ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਜਗਮਨ ਸਮਰੇ ਦੇ ਪਿੰਡ ਤੋਂ, ਜੋ ਕਿ ਪਿੰਡ ਦਾ ਜ਼ਿਲ੍ਹਾ ਸੰਗਰੂਰ ਦਾ ਫੱਗੂਵਾਲ ਦਾ ਰਹਿਣ ਵਾਲਾ ਹੈ। ਉਸਦੇ ਪਿੰਡ ਵਾਸੀ ਵਿਰੋਧ ਕਰ ਰਹੇ ਹਨ ਕਿ ਉਸਦੇ ਪਿੰਡ ਦੇ ਇਸ ਵੀਡੀਓ ਨੂੰ ਲੈ ਕੇ ਕੋਈ ਤਿੰਨ ਨੌਜਵਾਨ ਆ ਜਿਹੜੇ ਬੇਗੁਨਾਹ ਚੱਕੇ ਗਏ ਹਨ, ਜਿਨ੍ਹਾਂ ਦਾ ਕੋਈ ਇਸ ਨਾਲ ਕੋਈ ਕਨੈਕਸ਼ਨ ਨਹੀਂ ਗਾ। ਇਹ ਜਿਹੜੇ ਤਿੰਨ ਨੌਜਵਾਨ ਚੱਕੇ ਗਏ, ਇਹਨਾਂ ਕੋਲ ਤਾਂ ਕਹਿੰਦੇ ਵੀ ਪਿੰਡ ਵਾਸੀ ਸਾਰੇ ਇੱਕ ਪਾਸੇ ਆ, ਵੀ ਇਹਨਾਂ ਕੋਲ ਤਾਂ ਬਟਨਾਂ ਵਾਲੇ ਫੋਨ ਆ, ਨਾ ਕੋਈ ਇਹਨਾਂ ਨੂੰ ਟੱਚ ਫੋਨਾਂ ਬਾਰੇ ਪਤਾ ਹੈ ਵੀ ਇਸ ਲਈ ਸਾਰਾ ਪਿੰਡ ਇਹਨਾਂ ਦਾ ਵਿਰੋਧ ਕਰ ਰਿਹਾ ਕਿ ਉਹ ਬੇਗੁਨਾਹ ਹੈ। ਜੋ ਸਮਰਾ ਹੈ ਉਹ ਤਾਂ ਕਾਫੀ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਹੈ। ਇਹਨਾਂ ਦਾ ਕੋਈ ਆਪਸੀ ਜ਼ਮੀਨੀ ਵਿਵਾਦ ਦੱਸਿਆ ਜਾ ਰਿਹਾ ਹੈ ਪੁਰਾਣਾ ਹੈ ਜੋ, ਇਸ ਲਈ ਇਹ ਪਿੰਡ ਵਿੱਚੋਂ ਨਜਾਇਜ਼ ਨੌਜਵਾਨ ਚੱਕੇ ਜਾ ਰਹੇ ਹਨ। ਮੁੱਕਦੀ ਗੱਲ ਇਹ ਹੈ ਕਿ ਜੋ ਬੀਜਾਂਗੇ ਉਹੀ ਵੱਢਾਂਗੇ। ਜਦੋਂ ਇਹਨਾਂ 'ਤੇ ਆਪਦੇ 'ਤੇ ਪਈ ਆ ਤਾਂ ਹੁਣ ਕਿਵੇਂ ਐਕਸ਼ਨ ਲਿਆ ਗਿਆ ਹੈ। ਗੂਗਲ ਤੋਂ ਇਹ ਸਾਰੀਆਂ ਵੀਡੀਓ ਹਟਾਈਆਂ ਜਾ ਰਹੀਆਂ ਹਨ। ਇੰਸਟਾਗ੍ਰਾਮ, ਜੋ ਵੀ ਆਪਣੇ ਸੋਸ਼ਲ ਮੀਡੀਆ 'ਤੇ ਇਹ ਵੀਡੀਓ ਪਈਆਂ ਹਨ, ਉਹ ਵੀਡੀਓ ਹਟਾਈਆਂ ਜਾ ਚੁੱਕੀਆਂ ਹਨ। ਇਸ ਲਈ ਮੁੱਕਦੀ ਗੱਲ ਤਾਂ ਇਹ ਆ ਕਿ ਜੋ ਆਪਣੇ ਆਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਵੀਡੀਓ ਆਉਂਦੀਆਂ ਹਨ ਜਾਂ ਕੋਈ ਹੋਰ ਕਿਸੇ ਵੀ ਧਾਰਮਿਕ ਮੰਦਰਾਂ ਜਾਂ ਜਿੱਦਾਂ ਕਿ AI ਦੇ ਨਾਲ AI ਦਾ ਗਲਤ ਪ੍ਰਯੋਗ ਕਰਕੇ ਵੀਡੀਓ ਪਾਈਆਂ ਜਾਂਦੀਆਂ ਹਨ, ਵੀ ਉਹਨਾਂ ਦਾ ਜਿਹੜਾ ਉਹ ਗਲਤ ਵੀਡੀਓ ਪਾ ਰਹੇ ਆ AI ਜਾਂ ਕਿਸੇ ਵੀ ਉਹ ਸੋਸ਼ਲ ਮੀਡੀਆ ਤੋਂ ਪਾਈਆਂ ਜਾਂਦੀਆਂ ਹਨ, ਉਹਨਾਂ ਉੱਪਰ ਕਿਉਂ ਨਹੀਂ ਕੋਈ ਕਾਰਵਾਈ ਹੋ ਸਕਦੀ? ਇਸ ਲਈ ਸਾਨੂੰ ਜਾਗਰੂਕ ਹੋਣਾ ਚਾਹੀਦਾ, ਇਸਦਾ ਵਿਰੋਧ ਕਰਨਾ ਚਾਹੀਦਾ ਤਾਂ ਕਿ ਜੋ ਸਾਡੇ ਧਾਰਮਿਕ ਸਥਾਨਾਂ ਨਾਲ ਗਲਤ ਅਸ਼ਲੀਲ ਵੀਡੀਓ ਬਣਾਈਆਂ ਜਾਂਦੀਆਂ ਹਨ, ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀਆਂ ਨੇ। ਜੋ ਕਿ ਜਿਵੇਂ ਕਿ ਦਰਬਾਰ ਸਾਹਿਬ ਦੀਆਂ ਬਹੁਤ ਵੀਡੀਓ AI ਨਾਲ ਬਣਾ ਕੇ ਪਾ ਰਹੇ ਹਨ, ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਹਟਾਇਆ ਜਾਵੇ। ਇਹ ਵੀ ਸਰਕਾਰ ਨੂੰ ਚਾਹੀਦਾ, ਇਹ ਕੀ ਨਹੀਂ ਕਰ ਸਕਦੀ ਜੋ ਕਿ AI ਹੈ, ਇਸ ਨੂੰ ਬੈਨ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਬਹੁਤ ਹੀ ਗਲਤ ਵੀਡੀਓ ਬਣਾਈਆਂ ਜਾ ਰਹੀਆਂ ਹਨ, ਜਿਸ ਦਾ ਬਹੁਤ ਬੁਰਾ ਪ੍ਰਭਾਵ ਪਿਆ ਰਿਹਾ। ਇਸ ਲਈ ਸਾਨੂੰ ਜਾਗਰੂਕ ਹੋਣਾ ਜ਼ਰੂਰੀ ਹੈ ਤਾਂ ਕਿ ਕੋਈ ਅੱਗੇ ਤੋਂ ਇੱਦਾਂ ਦੀ ਗਲਤ ਵੀਡੀਓ ਨਾ ਪਾਵੇ।